Gurdaspur ਦੇ ਪਾਸਟਰ ਮਾਮਲੇ ਦੇ ਵਿੱਚ ਐਕਸ਼ਨ ਲਗਾਤਾਰ ਜਾਰੀ ਹੈ। ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੀਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਹੈ। ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਦਰਅਸਲ ਪਰਸੋਂ Pastor Jashan Gill ਨੇ ਸਰੈਂਡਰ ਕਰ ਦਿੱਤਾ ਸੀ। ਕੋਰਟ ਨੇ ਮੁਲਜ਼ਮ ਪਾਸਟਰ ਨੂੰ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਦਰਅਸਲ ਇਹ ਮਾਮਲਾ ਜੁਲਾਈ 2023 ਦਾ ਹੈ, ਜਦੋਂ ਕਿ ਇੱਕ ਕਾਲਜ ਵਿਦਿਆਰਥੀ ਦੇ ਨਾਲ ਪਾਸਟਰ ਦੇ ਵੱਲੋਂ ਕਥਿਤ ਤੌਰ ਤੇ ਵਾਰ-ਵਾਰ ਬਲਾਤਕਾਰ ਕੀਤੇ ਜਾਣ ਦਾ ਇਲਜ਼ਾਮ ਲਗਾਇਆ ਗਿਆ ਸੀ। ਇਲਜ਼ਾਮ ਹੈ ਕਿ ਬਾਅਦ ਦੇ ਵਿੱਚ ਉਸ ਦਾ ਗਰਭਪਾਤ ਕਰਵਾਇਆ ਗਿਆ, ਜਿਸ ਦੌਰਾਨ ਇਨਫੈਕਸ਼ਨ ਫੈਲਣ ਦੇ ਨਾਲ ਲੜਕੀ ਦੀ ਮੌਤ ਹੋ ਗਈ ਸੀ। ਤੇ ਇਸੇ ਪੂਰੇ ਕੇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਇੱਕ ਇੱਕ ਕਰਕੇ ਪੁਲਿਸ ਦੇ ਵੱਲੋਂ ਮੁਲਜ਼ਮਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਹੁਣ ਗਰਭਪਾਤ ਕਰਵਾਉਣ ਦੇ ਲਈ ਨਰਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੀਨਾਨਗਰ ਪੁਲਿਸ ਨੇ ਮੁਲਜ਼ਮ ਨਰਸ ਨੂੰ ਕਾਬੂ ਕੀਤਾ, ਅੱਜ ਕੋਰਟ ਦੇ ਵਿੱਚ ਜਿਸ ਨੂੰ ਕਿ ਪੇਸ਼ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪਰਸੋਂ Pastor Jashan Gill ਨੇ ਸਰੈਂਡਰ ਕਰ ਦਿੱਤਾ ਸੀ, ਜਿਸ ਤੇ ਕਿ ਲੜਕੀ ਦੇ ਪਰਿਵਾਰ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਸਨ, ਜਿਸ ਦੀ ਕਿ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ। ਬਿਸ਼ੰਬਰ, ਪਾਸਟਰ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ, ਗਰਭਪਾਤ ਕਰਾਉਣ ਵਾਲੀ ਨਰਸ ਨੂੰ ਗ੍ਰਿਫਤਾਰ ਕੀਤਾ ਹੈ। ਕੀ ਕੋਈ ਜਾਣਕਾਰੀ?
ਜੀ ਬਿਲਕੁਲ, ਬਿਲਕੁਲ, ਇਹਦੇ ਬਾਰੇ ਜੋ ਜਾਣਕਾਰੀ ਮਿਲੀ, ਜੋ ਗਰਭਪਾਤ ਕਰਨ ਵਾਲੀ ਨਰਸ ਸੀ, ਜਿਹਦਾ ਗਰਭਪਾਤ ਕੋਲ ਲੜਕੀ ਦਾ ਕੀਤਾ, ਜਿਹੜੀ ਡੈਥ ਹੋ ਚੁੱਕੀ, ਜਿੱਥੇ Pastor Jashan Gill ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਉਹਦੇ ਵਿੱਚ ਜੋ ਗਰਭਪਾਤ ਵਾਲੀ ਨਰਸ ਨੂੰ ਅਰੈਸਟ ਕਰ ਲਿਆ, ਜੋ ਸੂਤਰਾਂ ਮੁਤਾਬਕ ਜਾਣਕਾਰੀ ਮਿਲੀ, ਲੇਕਿਨ ਪੁਲਿਸ ਅਧਿਕਾਰੀ ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਦੇ ਰਹੇ, ਜੋ ਪਤਾ ਚੱਲਿਆ ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਏਗਾ। ਇਸ ਕਰਕੇ ਜ਼ਿਆਦਾ ਜਾਣਕਾਰੀ ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਹੀ ਮਿਲ ਸਕੇਗੀ, ਲੇਕਿਨ ਫਿਲਹਾਲ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਵੀ ਗਰਭਪਾਤ ਕਰਨ ਵਾਲੀ ਨਰਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੈ। ਜੀ।
ਬਿਸ਼ੰਬਰ, ਗਰਭਪਾਤ ਕਰਾਉਣ ਵਾਲੀ ਨਰਸ ਕਿੱਥੇ ਦੀ ਰਹਿਣ ਵਾਲੀ ਹੈ, ਕਿਸ ਜਗ੍ਹਾ ਤੇ ਗਰਭਪਾਤ ਹੋਇਆ ਸੀ, ਇਸ ਨੂੰ ਲੈ ਕੇ ਕੋਈ ਜਾਣਕਾਰੀ?
ਜੀ ਬਿਲਕੁਲ, ਬਿਲਕੁਲ, ਜਦੋਂ ਉਹਦੇ ਜੋ ਮ੍ਰਿਤਕਾ ਦਾ ਪਿਤਾ ਆਰੋਪ ਲਗਾ ਰਿਹਾ ਸੀ, ਗਰਭਪਾਤ ਕਰਨ ਵਾਲੀ ਨਰਸ ਜਿਹੜੀ Gurdaspur ਦੇ ਨਜ਼ਦੀਕੀ ਪਿੰਡ ਦੀ ਰਹਿਣ ਵਾਲੀ ਆ, ਉਹਦੇ ਵਾਸਤੇ ਉਹਨਾਂ ਦਾ ਗਰਭਪਾਤ ਜਦੋਂ ਕੀਤਾ ਸੀ ਤੇ ਉਦੋਂ ਪਹਿਲਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ, ਵੀ ਜਦੋਂ ਹੁਣ ਮਸਲਾ ਜ਼ਿਆਦਾ ਹਾਈਲਾਈਟ ਹੋ ਗਿਆ ਉਸ ਤੋਂ ਬਾਅਦ ਨਰਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਜਦੋਂ ਪਤਾ ਲੱਗਿਆ ਵੀ ਉਹਨੂੰ ਅਰੈਸਟ ਕੀਤਾ ਜਾ ਰਿਹਾ।
ਠੀਕ ਹੈ, ਠੀਕ ਹੈ ਬਿਸ਼ੰਬਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Gurdaspur ਦੇ ਪਾਸਟਰ ਮਾਮਲੇ ਦੇ ਵਿੱਚ ਵੱਡੀ ਖਬਰ ਹੈ, ਪੁਲਿਸ ਨੂੰ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ, ਗਰਭਪਾਤ ਕਰਾਉਣ ਵਾਲੀ ਨਰਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਦੀਨਾਨਗਰ ਪੁਲਿਸ ਨੇ ਦਰਅਸਲ ਮੁਲਜ਼ਮ ਨਰਸ ਨੂੰ ਕਾਬੂ ਕੀਤਾ ਤੇ ਅੱਜ ਕੋਰਟ ਦੇ ਵਿੱਚ ਜਿਸ ਨੂੰ ਪੇਸ਼ ਕੀਤਾ ਜਾ ਸਕਦਾ ਹੈ।